ਸੀ ਕਿ ਆਪਾਂ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਆਂਡੇ ਛਕ ਸਕਦੇ ਆ। ਹਾਂਜੀ, ਬਿਲਕੁਲ ਛਕ ਸਕਦੇ ਆ। ਖਾਲਸੇ ਨੇ ਇਹਨੂੰ ਨਾਮ ਦਿੱਤਾ ਸੀ। ਦੱਸਣਾ ਚਾਹੁੰਦੇ ਆ ਕਿ baba deep singh ji ਐਡਾ ਭਾਰਾ ਖੰਡਾ ਤਾਂ ਹੀ ਚੱਕਦੇ ਸੀ, ਉਹ ਕੱਲੇ ਕੱਲੇ ਇੱਕ ਬੱਕਰਾ ਇੱਕ ਵਾਰੀ ਚ ਖਾ ਜਾਂਦੇ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇੱਕ nihang singh ਵੀਰ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਅੰਮ੍ਰਿਤਧਾਰੀ ਬੰਦੇ ਯਾਨੀ ਕਿ ਗੁਰਸਿੱਖ ਬੰਦੇ ਵੀ ਆਂਡਾ ਮੀਟ ਖਾ ਸਕਦੇ ਨੇ। ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਆਂਡਾ ਮੀਟ ਨਹੀਂ ਖਾਣਾ। ਔਰ ਉਸਨੇ ਇਹ ਵੀ ਗੱਲ ਕਹੀ ਕਿ ਤੁਹਾਡੀ ਭਗਤੀ ਦੇ ਨਾਲ ਤੁਹਾਡੇ ਖਾਣ ਪੀਣ ਦਾ ਕੋਈ ਵੀ ਮੇਲ ਨਹੀਂ ਹੈ। ਜੇਕਰ ਤੁਸੀਂ ਮਾਸਾਹਾਰੀ ਹੋ ਤਾਂ ਵੀ ਤੁਸੀਂ ਭਗਤੀ ਨਾਲ ਰੱਬ ਨੂੰ ਪਾ ਸਕਦੇ ਹੋ, ਨਾਮ ਜਪ ਸਕਦੇ ਹੋ। ਉੱਥੇ ਹੀ ਪੰਜਾਬ ਦੇ ਵਿੱਚ ਖੁੱਲੀਆਂ ਮੀਟ ਦੀਆਂ ਦੁਕਾਨਾਂ ਨੂੰ ਵੀ ਇਸ nihang singh ਵੀਰ ਨੇ ਸਰਾਹਿਆ ਔਰ ਨਾਲ ਹੀ ਇੱਕ ਝਟਕੇ ਦੀ ਵੀ ਗੱਲ ਕੀਤੀ ਹੈ ਕਿ ਜੇਕਰ ਸਿੱਖਾਂ ਦਾ ਕਨਸੈਪਟ ਸਾਰੀ ਦੁਨੀਆ ਨੂੰ ਸਮਝ ਆ ਜਾਂਦਾ ਹੈ ਤਾਂ ਉਹ ਬਹੁਤ ਅੱਗੇ ਜਾ ਸਕਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਗੋਰੇ ਜਾਂ ਚਾਈਨੀਜ਼ ਲੋਕ ਚਿਕਨ ਖਾਂਦੇ ਨੇ, ਉਹ ਗਲਤ ਤਰੀਕੇ ਦਾ ਚਿਕਨ ਖਾਂਦੇ ਨੇ। ਜੇਕਰ ਉਹ ਖਾਲਸੇ ਮੁਤਾਬਕ ਚਿਕਨ ਖਾਣ ਲੱਗ ਜਾਣ ਤਾਂ ਫਿਰ ਇਸ ਤੋਂ ਵਧੀਆ ਕੋਈ ਵੀ ਮੀਟ ਨਹੀਂ ਹੈ। ਤੁਸੀਂ ਇਸ nihang singh ਵੀਰ ਦੀਆਂ ਗੱਲਾਂ ਦੇ ਨਾਲ ਕਿੰਨਾ ਕੁ ਸਹਿਮਤ ਹੋ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਸੋਸ਼ਲ ਮੀਡੀਆ ਤੇ ਪੰਜਾਬ ਦੀਆਂ ਹਰ ਇੱਕ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ। ਦੇਖੋ ਤੁਸੀਂ ਹੁਣ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਸਾਰੀਆਂ ਫੌਜਾਂ ਮੈਸੇਜ ਕਰਦੀਆਂ ਸੀ ਕਿ ਆਪਾਂ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਆਂਡੇ ਛਕ ਸਕਦੇ ਆ। ਹਾਂਜੀ, ਬਿਲਕੁਲ ਛਕ ਸਕਦੇ ਆ। ਖਾਲਸੇ ਨੇ ਇਹਨੂੰ ਨਾਮ ਦਿੱਤਾ ਸੀ ਰਾਮ ਲੱਡੂ, ਕਿਉਂਕਿ ਰਾਮ ਦੇ ਜਿਹੜੇ ਭਗਤ ਸੀ, ਬਾਹਮਣਵਾਸ ਸੀ, ਉਹ ਸਾਰੇ ਨਹੀਂ ਛਕਦੇ ਹੁੰਦੇ ਸੀ ਤੇ 1849 ਤੋਂ ਬਾਅਦ ਹੀ ਜਿਹੜਾ ਸਾਰਾ ਕੁਝ ਸ਼ੁਰੂ ਹੋਇਆ ਹਨਾ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਚਟੰਗਾ ਝਟਕਾ ਜਿਹੜੀਆਂ ਮੀਟ ਸ਼ਾਪਾਂ ਹੁੰਦੀਆਂ, ਉਹ ਵੀ ਪੰਜਾਬ ਦੇ ਵਿੱਚ ਬਹੁਤ ਵਧੀਆ ਕਾਰੋਬਾਰ। ਵੈਸੇ ਵੀ ਤਾਂ ਲੋਕ ਸਾਰੇ ਤੁਸੀਂ ਦੇਖ ਲਓ ਜਿੰਨੇ ਸਿੱਖ ਆ, ਕੁੱਠਾ ਖਾ ਰਹੇ ਆ। ਮੇਨ ਗੱਲ ਇੱਥੇ ਅਸੀਂ ਗੋਰਿਆਂ 'ਚ ਹੋਰ ਕਮਿਊਨਿਟੀਆਂ ਮੋਹਰੀ ਨੇ, ਆਈਲੈਂਡਰ ਮਿਕਸ ਕਲਚਰ ਹੈ ਇੱਥੇ ਚਾਈਨੀਜ਼। ਜਦੋਂ ਉਹਨਾਂ ਨੂੰ ਸਿੱਖੀ ਦਾ ਕਨਸੈਪਟ ਦੱਸਦੇ ਆ, ਇੱਕ ਵੱਡਾ ਕਾਰਨ ਆ ਜਿਹੜੇ ਸਿੱਖੀ ਤੋਂ ਦੂਰ ਨੇ, ਉਹ ਲੰਗਰਾਂ 'ਚ ਨਹੀਂ ਆਉਂਦੇ, ਕਿਉਂਕਿ ਸਾਰੇ ਬਾਹਰੋਂ ਚਿਕਨ ਖਾਂਦੇ ਆ, ਮੀਟ ਖਾਂਦੇ ਆ ਹਨਾ, ਪਰ ਉਹ ਕੁੱਠਾ ਖਾ ਰਹੇ ਆ। ਜਿੱਦਣ ਸਾਡਾ ਇਹ ਕਨਸੈਪਟ ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਝਟਕਾ ਛਕ ਸਕਦੇ ਹੋ, ਇਸ ਤੋਂ ਵਧੀਆ ਮੀਟ ਜਿਹੜਾ ਉਹ ਦੁਨੀਆ ਦੇ ਵਿੱਚ ਨਹੀਂ ਆ। ਤੁਸੀਂ ਆਂਡੇ ਵੀ ਛਕ, ਖਾਣ ਪੀਣ ਦਾ ਤੁਹਾਡੀ ਭਗਤੀ ਨਾਲ ਕੋਈ ਲੈਣ ਦੇਣ ਨਹੀਂ ਆ। ਕਈ ਬੰਦੇ ਸਾਨੂੰ ਕਹਿੰਦੇ ਹੁੰਦੇ ਅਸੀਂ baba deep singh ji ਦੀ ਜੋਤ ਲਾਉਣੇ ਆ। ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ baba deep singh ji ਐਡਾ ਭਾਰਾ ਖੰਡਾ ਤਾਂ ਹੀ ਚੱਕਦੇ ਸੀ, ਉਹ ਕੱਲੇ ਕੱਲੇ ਇੱਕ ਬੱਕਰਾ ਇੱਕ ਵਾਰੀ ਚ ਖਾ ਜਾਂਦੇ ਸੀ। ਕਿੰਨੇ ਕਿਲੋ ਦਾ ਹੁੰਦਾ ਤੁਹਾਨੂੰ ਪਤਾ? ਇਹ ਤੁਹਾਡੇ ਤੋਂ 15 ਦਿਨਾਂ ਦੇ ਵਿੱਚ ਇੱਕ ਬੱਕਰਾ ਨਹੀਂ ਖਾਧਾ ਜਾਣਾ ਕੱਲੇ ਬੰਦੇ ਤੋਂ। ਇਸੇ ਕਰਕੇ ਉਹ ਜੰਗ ਯੁੱਧ ਲੜਦੇ ਸੀ। ਹਾਂ, ਇਹ ਫੌਜ ਦਾ ਸੀ। ਜਿਹੜੇ ਪਰਿਵਾਰਕ ਗ੍ਰਹਿਸਤੀ ਅਸੀਂ ਉਹਨਾਂ ਨੂੰ ਨਹੀਂ ਕਹਿੰਦੇ ਜੇ ਕੋਈ ਵੈਜੀਟੇਰੀਅਨ ਰਹਿਣਾ।